ਚੱਲ ਮਨਾ ਉੱਠ, ਮਾਲ ਡੰਗਰ ਵੱਲ ਵੇਖ ਕੇ ਆਵਾਂ ਜਰਾ ਇੱਕ ਵਾਰੀ ਜਾ ਕੇ।
ਡੈਡੀ ਜੀ, ਕੁਝ ਚਾਹੀਦਾ ਵਾ ਤੁਹਾਨੂੰ?
ਹਾਂ ਪੁੱਤ। ਨਹੀਂ ਪੁੱਤ, ਮੈਂ ਨਾ ਜਰਾ ਹਵੇਲੀ ਵੱਲ ਫੇਰਾ ਮਾਰ ਕੇ ਆਵਾਂ ਇੱਕ ਵਾਰੀ।
ਨਹੀਂ, ਤੁਸੀਂ ਨਹੀਂ ਹਵੇਲੀ ਵੱਲ ਜਾਣਾ ਹੈਗਾ, ਬਹਿ ਜਾਓ ਚੁੱਪ ਕਰਕੇ, ਅਸੀਂ ਆਪੇ ਵੇਖ ਲਾਂਗੇ। ਅਸੀਂ ਕਾਹਦੇ ਵਾਸਤੇ ਆ?
ਪੁੱਤ, ਇੱਕ ਵਾਰੀ ਮਾਲ ਡੰਗਰ ਵੇਖ ਆਵਾਂ ਮੈਂ ਜਾ ਕੇ।
ਤੁਹਾਨੂੰ ਸਾਡੇ ਤੇ ਯਕੀਨ ਨਹੀਂ ਹੈਗਾ? ਅਸੀਂ ਕਰ ਲਾਂਗੇ। ਐਵੇਂ ਕਿਤੇ ਬਾਂਹ ਤੁਹਾਡੀ ਹਿੱਲ ਹੁੱਲ ਜਾਊਗੀ ਤੇ ਨਾਲੇ ਪੱਟੀ ਕਿੱਥੇ ਲਾ ਕੇ ਰੱਖਤੀ ਜੇ?
ਉਹ ਪੱਟੀ ਗਰਮੀ ਬੜੀ ਆ, ਹੁਣ ਨਹੀਂ ਰਹਿੰਦੀ ਪੱਟੀ।
ਇੰਨੀ ਬਾਂਹ ਨਾ ਡੈਡੀ ਜੀ ਹਿਲਾਓ, ਤੁਹਾਨੂੰ ਉਹਨਾਂ ਨੇ ਕਿਹਾ ਵਾ ਨਾ ਹਿਲਾਉਣੀ ਨਹੀਂ ਹੈ, ਤੁਸੀਂ ਫੇਰ ਨਹੀਂ ਮੰਨਦੇ ਹੈਗੇ ਕਿਸੇ ਦੀ ਗੱਲ।
ਨਹੀਂ ਨਹੀਂ ਬਾਂਹ ਉਹ ਚਲੋ ਉਸ ਤਰ੍ਹਾਂ ਹੁਣ ਅੱਗੇ ਨਾਲ ਆਰਾਮ ਲੱਗਣ ਡਿਆ ਥੋੜਾ ਥੋੜਾ, ਤੇ ਕੰਮ ਧੰਦਾ ਹੁਣ ਕਰਨਾ ਤੇ ਪੈਣਾ ਹੀ ਆ।
ਜਿੰਨਾ ਪਰਹੇਜ਼ ਕਰੋਗੇ ਨਾ, ਓਨੀ ਛੇਤੀ ਫਰਕ ਪੈਣਾ ਵਾ। ਜੇ ਤੁਸੀਂ ਏਦਾਂ ਬਾਂਹ ਨੂੰ ਹਿਲਾਓਗੇ ਨਾ ਤੇ ਫੇਰ ਹਿੱਲ ਜਾਣੀ ਆ, ਫਿਰ ਮੁੜ ਕੇ ਉੱਥੇ ਡਾਕਟਰ ਕਹਿੰਦੇ ਕਿ ਤੁਸੀਂ ਇਹਨਾਂ ਨੂੰ ਰੈਸਟ ਨਹੀਂ ਕਰਾ ਸਕਦੇ।
ਉਹ ਤਾਂ ਡਾਕਟਰ ਤਾਂ ਇਸ ਤਰ੍ਹਾਂ ਹੀ ਕਹਿੰਦੇ ਰਹਿੰਦੇ ਆ, ਪਰ ਮਾੜਾ ਮੋਟਾ ਤੁਰਨਾ ਫਿਰਨਾ ਤੇ ਹੈ ਹੀ ਆ ਨਾ।
ਨਹੀਂ ਡੈਡੀ ਜੀ, ਤੁਸੀਂ ਚੁੱਪ ਕਰਕੇ ਤੇ ਬੈਠ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਰਨ ਦੇਣਾ।
ਉਹ ਨਹੀਂ ਪੁੱਤ, ਬਹਿ ਬਹਿ ਕੇ ਵੀ ਲੱਕ ਥੱਕ ਗਿਆ, ਮੰਜੀ ਤੇ ਬੈਠਾ ਵੀ ਨਹੀਂ ਜਾਂਦਾ ਜ਼ਿਆਦਾ।
ਕਿਤੇ ਨਹੀਂ ਕੁਝ ਹੁੰਦਾ, ਫਿਰ ਬਾਅਦ ਵਿੱਚ ਤੁਸੀਂ ਕੰਮ ਤੇ ਨਹੀਂ ਜਾਇਆ ਕਰਨਾ, ਫਿਰ ਪੱਕਾ ਮੰਜੇ ਤੇ ਬਹਿਣਾ ਵਾ।
ਉਹ ਨਹੀਂ ਪੁੱਤ, ਕੰਮ ਤੇ ਵੀ ਜਾਣਾ, ਸਾਰੇ ਕੰਮ ਕਰਨੇ ਆ, ਪਰ ਹੁਣ ਥੋੜਾ ਬਹੁਤ ਵੇਖਣਾ ਹੀ ਪੈਣਾ ਆ।
ਜੇ ਹੁਣ ਦਸ ਦਿਨ ਪਰਹੇਜ਼ ਕਰ ਲੋਗੇ ਨਾ, ਦਸਾਂ ਦਿਨਾਂ 'ਚ ਤੁਸੀਂ ਠੀਕ ਹੋ ਜਾਣਾ ਵਾ। ਮੁੜ ਕੇ ਪਤਾ ਸਿਆਲ ਵਿੱਚ ਇਹੋ ਜਿਹੀਆਂ ਸੱਟਾਂ ਕਿੰਨੀਆਂ ਤੰਗ ਕਰਦੀਆਂ ਨੇ। ਤੁਸੀਂ ਹੁਣ ਸਾਡੀ ਗੱਲ ਨਹੀਂ ਮੰਨਦੇ। ਉਦਾਂ ਜਦੋਂ ਅਸੀਂ ਨਿੱਕੀਆਂ ਹੁੰਦੀਆਂ ਹਨਾ ਤੇ ਤੁਸੀਂ ਸਾਨੂੰ ਸਮਝਾਉਂਦੇ ਹੁੰਦੇ ਸੀ ਵੀ ਪੁੱਤ ਇੰਨੀਆਂ ਸ਼ੈਤਾਨੀਆਂ ਨਹੀਂ ਕਰੀਦੀਆਂ। ਉਹ ਟਾਈਮ ਯਾਦ ਕਰੋ ਹਾਂ, ਜਦੋਂ ਮੈਂ ਛੋਟੀ ਜਿਹੀ ਹਾਂ ਤੇ ਮੇਰੇ ਸੱਟ ਲੱਗ ਗਈ ਤੇ ਤੁਸੀਂ ਕਿੰਨੀ ਕੇਅਰ ਕੀਤੀ ਸੀ ਮੇਰੀ। ਤੇ ਹੁਣ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਤੁਹਾਡਾ ਧਿਆਨ ਰੱਖੀਏ। ਸਾਡੇ ਹੁੰਦਿਆਂ ਤੁਸੀਂ ਕਿਹੜੀ ਗੱਲੋਂ ਕੰਮ ਕਰਨਾ ਵਾ? ਉਦਾਂ ਤੇ ਤੁਸੀਂ ਕਹਿੰਦੇ ਰਹਿੰਦੇ ਹੋ ਕਿ ਤੁਸੀਂ ਮੇਰੇ ਸ਼ੇਰ ਪੁੱਤ ਹੋ ਤੇ ਤੁਹਾਨੂੰ ਸਾਡੇ ਤੇ ਵਿਸ਼ਵਾਸ ਨਹੀਂ ਹੈਗਾ, ਅਸੀਂ ਸਾਰਾ ਕੰਮ ਕਰ ਲਾਂਗੇ। ਸਾਡੇ ਹੁੰਦਿਆਂ ਤੁਸੀਂ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ। ਤੇ ਤੁਸੀਂ ਮੈਨੂੰ ਦੱਸੋ, ਤੁਹਾਨੂੰ ਕੁਝ ਚਾਹੀਦਾ ਵਾ?
ਚਾਹੀਦਾ ਤਾਂ ਨਹੀਂ ਪੁੱਤ ਕੁਛ ਵੀ, ਤੇ ਸਮਝ ਕਿੱਥੇ ਆ?
ਉਹ ਤੇ ਡੈਡੀ ਜੀ ਕੱਪੜੇ ਧੋਣ ਆ, ਤੇ ਤੁਸੀਂ ਨਾ ਪੈ ਜਾਓ ਲੰਮੇ ਤੇ ਮੈਂ ਝਾੜੂ ਫੇਰ ਕੇ ਨਾ ਫਿਰ ਹਵੇਲੀ ਵੱਲ ਜਾਨੀ ਆ।
ਚੱਲ ਮੇਰਾ ਪੁੱਤ।
ਉਹ ਗਰਮੀ ਬੜੀ ਆ। ਚੱਲ ਇਹਨਾਂ ਦਾ ਤੇ ਕੰਮ ਹੋ ਗਿਆ, ਇਹਨਾਂ ਨੂੰ ਤੇ ਪਾਣੀ ਡਾਹਤਾ। ਹੁਣ ਪੱਠੇ ਥੋੜੇ ਲੱਗਣ ਡੇ ਮੈਨੂੰ। ਗਰਮੀ ਵੀ ਬੜੀ ਆ, ਨਹੀਂ ਤੇ ਸ਼ਾਮਾਂ ਨੂੰ ਵੱਢ ਲਿਆਵਾਂਗੇ, ਹੁਣ ਦਾ ਤੇ ਸਾਰੀ ਜਾਣਾ। ਚੱਲ ਨਵ ਦੀਦੀ ਨੂੰ ਦੱਸਦੀ ਆ, ਆਓ ਆ ਹੀ ਗਏ ਆ।
ਮੈਂ ਤੇ ਤੈਨੂੰ ਘਰ ਲੱਭਣ ਦੀ ਆ ਤੇ ਤੂੰ ਇੱਥੇ ਕਿਹੜੇ ਵੇਲੇ ਆ ਗਈ? ਮੈਂ ਸੋਚਿਆ ਕੱਪੜੇ ਧੋਣ ਦੀ ਆ।
ਮੈਂ ਕੱਪੜੇ ਧੋ ਕੇ ਨਾ ਤੇ ਪਾਣੀ ਡਾਉਣ ਆ ਗਈ ਹਾਂ। ਮੈਂ ਚੱਲ ਡੰਗਰਾਂ ਨੂੰ ਪਾਣੀ ਡਾਹ ਦਾਂ ਤੇ ਪੱਠੇ ਵੀ ਵੇਖਿਓ, ਉਹ ਵੀ ਥੋੜੇ ਰਹਿ ਗਏ ਆ। ਚੱਲ ਹੁਣ ਦਾ ਤੇ ਸਰ ਜਾਣਾ ਤੇ ਸ਼ਾਮਾਂ ਨੂੰ ਵੱਢ ਲਿਆਵਾਂਗੇ ਫਿਰ।
ਚੱਲ ਠੀਕ ਹੈ, ਫਿਰ ਸ਼ਾਮਾਂ ਨੂੰ ਹੀ ਲੈ ਆਵਾਂਗੇ, ਤੇ ਜੇ ਕੋਈ ਹੋਰ ਕੰਮ ਕਰਨ ਵਾਲਾ ਤੇ ਲਿਆ, ਮੈਂ ਉਹ ਵੀ ਕਰ ਦਿੰਨੀ ਆ।
ਤੇ ਆ ਝਾੜੂ ਮਾਰਨ ਵਾਲਾ ਸੀ ਤੇ ਇਹ ਵੀ ਸ਼ਾਮਾਂ ਨੂੰ ਮਾਰ ਲਾਂਗੇ। ਹੁਣ ਨਾ ਆ ਧੁੱਪ ਛੇਤੀ ਚੜ ਜਾਂਦੀ ਆ ਤੇ ਗਰਮੀ ਬੜੀ ਹੋ ਗਈ ਆ। ਤੇ ਬਾਕੀ ਮੈਂ ਪਾਣੀ ਪੂਣੀ ਤੇ ਡਾਹਤਾ ਵਾ ਤੇ ਬਾਕੀ ਹਵੇਲੀ ਦਾ ਤੇ ਹੁਣ ਹੋ ਹੀ ਗਿਆ ਵਾ।
ਆਹੋ, ਨਹੀਂ ਰਹਿਣ ਦੇ। ਝਾੜੂ ਮਾਰਨ ਦੀ ਇੰਨੀ ਵੈਸੇ ਲੋੜ ਨਹੀਂ ਹੈਗੀ, ਸਾਫ਼ ਹੀ ਆ ਥਾਂ ਤੇ ਕੋਈ ਗੱਲ ਨਹੀਂ, ਸ਼ਾਮ ਨੂੰ ਵੇਖ ਲਾਂਗੇ।
ਹੂੰ
ਤੇ ਸਮਰ, ਡੈਡੀ ਦੀ ਗੱਲ ਸੁਣ ਲਾ, ਡੈਡੀ ਜੀ ਉੱਠ ਕੇ ਤੇ ਹਵੇਲੀ ਵੱਲ ਆਉਣ ਲੱਗੇ ਸੀ। ਮੈਂ ਮਹਾਂ ਕਿਤੇ ਉਹਨਾਂ ਨੂੰ ਬਿਠਾ ਕੇ ਆਈ ਆ, ਕਹਿੰਦੇ ਨਹੀਂ, ਮੈਂ ਮਾਲ ਡੰਗਰ ਵੱਲ ਵੇਖ ਕੇ ਆਉਣਾ ਵਾ।
ਚੱਲ ਚੰਗਾ ਹੋਇਆ ਬਿਠਾਤਾ ਜੇ। ਡੈਡੀ ਵੀ ਨਾ ਬਹੁਤੇ ਹੀ ਹੈਗੇ ਨੇ ਵੀ ਜੇ ਤੁਹਾਨੂੰ ਰੈਸਟ ਦੱਸੀ ਤੇ ਤੁਸੀਂ ਰੈਸਟ ਕਰੋ, ਅਸੀਂ ਹੈਗੀਆਂ ਨਾ ਕੰਮ ਕਰਨ ਲਈ।
ਇਹੋ ਗੱਲ ਤੇ ਸਮਰ ਮੈਂ ਉਹਨਾਂ ਨੂੰ ਸਮਝਾਈ ਹੈ, ਪਰ ਉਹ ਸਮਝਦੇ ਨਹੀਂ ਹੈਗੇ। ਗੱਲ ਵਿੱਚੋਂ ਪੱਟੀ ਵੀ ਲਾ ਲਈ ਤੇ ਬਾਂਹ ਨੂੰ ਐ ਪੂਰੇ ਜ਼ੋਰ ਨਾਲ ਦੇ ਨੇ ਹਿਲਾਉਣ। ਮਹਾਂ ਕਿਤੇ ਹੁਣ ਮੈਂ ਉਹਨਾਂ ਨੂੰ ਸਮਝਾ ਕੇ ਆਈ ਆ ਵੀ ਤੁਸੀਂ ਏਦਾਂ ਕਾਹਦੇ ਲਈ ਕਰਦੇ।
ਮੈਨੂੰ ਮੈਨੂੰ ਤੇ ਲੱਗਦਾ ਡੈਡੀ ਨੂੰ ਰੱਸੀਆਂ ਨਾਲ ਬੰਨ ਕੇ ਰੱਖਣਾ ਪੈਣਾ ਵਾ, ਜਿੱਦਾਂ ਦੇ ਹੈਗੇ ਆ।
ਮੇਰੇ ਆਖੇ ਤੇ ਨਹੀਂ ਲੱਗਦੇ ਹੈਗੇ, ਤੂੰ ਇੱਕ ਵਾਰੀ ਦਬਕਾ ਮਾਰੀ, ਤੇਰੇ ਤੋਂ ਡਰਦੇ ਨੇ।
ਦੀ ਜੇ ਨਾ ਨਾ ਬੈਠੇ ਤੇ ਮੈਂ ਸੱਚੀ ਰੱਸੀ ਨਾਲ ਬੰਨ ਦੇਣਾ ਜੇ।
ਸ਼ੁਦੈਣੇ, ਏਦਾਂ ਥੋੜੀ ਕਰੀਦਾ ਹੁੰਦਾ ਵਾ, ਹੱਦ ਹੋ ਗਈ ਤੇਰੇ ਵਾਲੀ ਵੀ। ਏਦਾਂ ਸਮਝ ਜਾਣਗੇ ਉਹ?
ਸਮਝ ਜਾਣਗੇ, ਆਖੇ ਕਿਉਂ ਨਹੀਂ ਲੱਗਦੇ ਫਿਰ? ਜੇ ਤਾਂ ਉਹਨਾਂ ਨੂੰ ਇੱਕ ਵਾਰੀ ਕਿਹਾ ਵੀ ਤੁਸੀਂ ਰੈਸਟ ਕਰੋ, ਅਸੀਂ ਕੰਮ ਕਰ ਲਾਂਗੇ, ਤੇ ਫਿਰ ਕਿਉਂ ਨਹੀਂ ਰੈਸਟ ਕਰਦੇ? ਪੂਰੀ ਕੋਸ਼ਿਸ਼ ਕਰਦੇ ਆ ਕਿ ਮੈਂ ਇੱਧਰ ਆਵਾਂ ਤੇ ਸਾਰਾ ਕੰਮ ਕਰਾਂ।
ਸਮਣ, ਪਤਾ ਕੀ ਗੱਲ ਆ, ਉਹ ਕਦੇ ਬੈਠੇ ਨਹੀਂ ਨਾ ਮੰਜੇ ਤੇ ਵੇਲੇ, ਉਹਨਾਂ ਨੂੰ ਹੁੰਦਾ ਵਾ ਕਿ ਮੈਂ ਦਵਾ ਦਵ ਜਾ ਕੇ ਆਪ ਸਾਰਾ ਕੰਮ ਕਰਾਂ।
ਨਹੀਂ ਦੀਦੀ, ਆਪਾਂ ਨਹੀਂ ਕਰਨ ਦੇਣਾ ਡੈਡੀ ਨੂੰ ਕੰਮ। ਫਿਰ ਲੋਕੀ ਕੀ ਕਹਿਣਗੇ ਕਿ ਇਹ ਡੈਡੀ ਆਪਣੇ ਨੂੰ ਸਾਂਭ ਨਹੀਂ ਸਕੀਆਂ, ਆਪ ਨਹੀਂ ਸਾਰਾ ਕੰਮ ਕਰ ਸਕਦੀਆਂ। ਹੋਰ ਛੱਡੋ, ਸਾਡੀ ਤੇ ਤਾਈ ਆਪਣੀ ਮਾਂ ਨਹੀਂ ਹੋਣੀ, ਉਹਨੇ ਹੀ ਸਾਨੂੰ ਜੀਣ ਜੋਗਾ ਨਹੀਂ ਛੱਡਣਾ।
ਗੱਲ ਤੇ ਓਦਾਂ ਵੈਸੇ ਤੇਰੀ ਸਹੀ ਆ। ਤੇ ਪਾਣੀ ਸਾਰੇ ਡੰਗਰਾਂ ਨੂੰ ਡੱਟ ਗਿਆ ਵਾ?
ਹਾਂ, ਡੰਗਰਾਂ ਤੇ ਮੈਂ ਸਾਰਿਆਂ ਨੂੰ ਪਾਣੀ ਡਾਹਤਾ ਵਾ ਤੇ ਉਹ ਥੋੜੇ ਜਿਹੇ ਪੱਠੇ ਰਹਿ ਗਏ, ਚੱਲ ਉਹ ਪਾ ਲੈਨੇ ਹੁਣ ਆਪਾਂ।
ਚੱਲ ਆ ਜਾ ਫਿਰ।
ਹਾਂਜੀ ਹਾਂਜੀ।
ਆ ਜਾ।
ਨਵ, ਇਹ ਕਰਨ ਦੀ ਆ?
ਹਾਂ ਵੀਰ ਜੀ, ਪੱਠੇ ਲੱਗੀਆਂ ਹਾਂ ਪਾਉਣ।
ਦੱਸ, ਤੂੰ ਵੀ ਕਮਲੀ ਆ। ਇਸ ਲਈ ਤੇ ਮੈਂ ਆਇਆ ਤੇ ਨਾਲੇ ਮੈਨੂੰ ਆਵਾਜ਼ ਨਹੀਂ ਮਾਰੀ ਜਾਂਦੀ ਜੇ ਕੋਈ ਕੰਮ ਆ ਤੇ।
ਵੀਰ ਜੀ, ਤੁਹਾਨੂੰ ਆਵਾਜ਼ ਅਸੀਂ ਕੀ ਮਾਰਨੀ ਸੀ, ਅਸੀਂ ਸੁਣਿਆ ਸੀ ਤਾਈ ਜੀ ਤੁਹਾਨੂੰ ਕਿੰਨੀਆਂ ਗੱਲਾਂ ਕਰਨ ਦੇ ਸੀ, ਸਾਡੇ ਕਰਕੇ ਨਾ ਤੁਹਾਨੂੰ ਵੀ ਕਿੰਨਾ ਕੁਝ ਸੁਣਨਾ ਪੈਂਦਾ ਵਾ। ਅਸੀਂ ਨਾ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਜਦੋਂ ਤੁਸੀਂ ਇੱਧਰੋਂ ਕੰਮ ਕਰਕੇ ਜਾਂਦੇ ਹੋ ਤੇ ਤੁਹਾਨੂੰ ਕਿੰਨਾ ਕੁਝ ਬੋਲਦੇ ਆ ਕਿ ਅਸੀਂ ਉਹਨਾਂ ਦੇ ਨੌਕਰ ਲੱਗੇ ਆ, ਅਸੀਂ ਉਹਨਾਂ ਦਾ ਹੁਣ ਗੋਲੀ ਪੂਣਾ ਕਰਨਾ ਵਾ। ਨਾਲੇ ਵੀਰ ਜੀ, ਸਾਨੂੰ ਨਹੀਂ ਚੰਗਾ ਲੱਗਦਾ ਕਿ ਸਾਡੇ ਕਰਕੇ ਤੁਸੀਂ ਉਹਨਾਂ ਤੋਂ ਗੱਲਾਂ ਸੁਣੋ, ਤੇ ਅਸੀਂ ਆਪੇ ਸਾਰਾ ਕੰਮ ਕਰ ਲੈਣਾ ਵਾ। ਅਸੀਂ ਇੰਨੇ ਕੁ ਜੋਗੀਆਂ ਤੇ ਹੈਗੀਆਂ ਹੀ ਆ ਕਿ ਅਸੀਂ ਕੰਮ ਕਰ ਸਕਦੀਆਂ ਵਾ।
ਨਵ, ਤੂੰ ਮੰਮੀ ਦੀ ਤੇ ਸੁਣ ਲਈ, ਪਰ ਜੇ ਇਦਾਂ ਤੁਹਾਨੂੰ ਕੰਮ ਕਰਦਿਆਂ ਕਿ ਹੋਰ ਨੇ ਵੇਖ ਲਿਆ ਤੇ ਜਿਹੜਾ ਲੋਕਾਂ ਨੇ ਮੇਰਾ ਜੀਣਾ ਹਰਾਮ ਕਰਨਾ ਵੀ ਉਦਾਂ ਤੇ ਬੜਾ ਆਂਦਾ ਮੇਰੀਆਂ ਭੈਣਾਂ ਨੇ ਤੇ ਉਹ ਵੀ ਆਂਦੀਆਂ ਸਾਡਾ ਭਰਾ, ਸਾਡਾ ਵੀਰ, ਤੇ ਫਿਰ ਮੁੜ ਕੇ ਕਿੱਥੇ ਮੂੰਹ ਲੁਕਾਵਾਂਗਾ?
ਮੈਂ ਘਰ ਚੱਲਿਆ ਕੰਮ ਕਰਦੇ ਤੇ ਜੇ ਮੈਂ ਪਹਿਲੀ ਵਾਰ ਕਰਨਾ ਇਹ ਕੰਮ, ਕੁਝ ਸਿਆਣੇ ਬਣੀਦਾ ਵਾ ਤੇ ਨਾਲੇ ਭਰਾ ਦੇ ਹੁੰਦੇ ਭੈਣਾਂ ਕੰਮ ਕਰਨਗੀਆਂ, ਏਦਾਂ ਨਹੀਂ ਹੋ ਸਕਦਾ ਜਿੰਦੇ ਜੀ। ਤੇ ਨਾਲੇ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਬਹੁ ਘਰ ਦੀਆਂ ਦਿਲ ਤੇ ਨਹੀਂ ਲਾਈਦੀਆਂ ਹੋਈਆਂ।
ਪਰ ਜਦੋਂ ਤਾਈ ਜੀ ਤੁਹਾਨੂੰ ਕੁਝ ਕਹਿੰਦੇ ਆ ਨਾ ਵੀਰ ਜੀ, ਸਾਨੂੰ ਬੜਾ ਦੁੱਖ ਲੱਗਦਾ ਵਾ ਤੇ ਸਾਨੂੰ ਹੁੰਦਾ ਵਾ ਕਿ ਸਾਡੇ ਵੀਰ ਨੂੰ ਕੋਈ ਕੁਝ ਕਹੇ ਨਾ, ਕੋਈ ਹੋਏ ਕੌਣ ਤੁਹਾਨੂੰ ਗੱਲ ਕਰਨ ਵਾਲਾ।
ਉਹ ਮੈਂ ਤੇ ਇੰਨਾ ਸ਼ੁਕਰ ਮਨਾਉਣਾ ਵਾ ਵੀ ਸ਼ੁਕਰ ਆ ਮਾਲਕਾ ਮੈਨੂੰ ਇਹੋ ਜਿਹੀਆਂ ਭੈਣਾਂ ਦਿੱਤੀਆਂ ਵਾ ਜਿਹੜਾ ਤੂੰ ਨਾ ਮੇਰਾ ਇੰਨਾ ਫਿਕਰ ਕਰਦੀ ਆ। ਤੇ ਇਹ ਬਾਕੀ ਜਿਹੜਾ ਜੋ ਮਰਜ਼ੀ ਕਹਿੰਦਾ ਰਹੇ, ਮੇਰੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ। ਸਾਡੇ ਭੈਣ ਭਰਾਵਾਂ ਦੇ ਵਿੱਚ ਫਰਕ ਨਹੀਂ ਆਉਣਾ ਚਾਹੀਦਾ ਹੈਗਾ।
ਅਸਰ ਤੇ ਵੀਰ ਜੀ ਅਸੀਂ ਵੀ ਨਹੀਂ ਕਿਸੇ ਗੱਲ ਦਾ ਕਰਦੀਆਂ, ਕਿਉਂਕਿ ਸਾਨੂੰ ਕਿੰਨੀਆਂ ਗੱਲਾਂ ਕਰਦੇ ਨੇ ਤਾਈ ਜੀ, ਅਸੀਂ ਤਾਂ ਵੀ ਮੁੜ ਘੁੜ ਕੇ ਉੱਥੇ ਹੀ ਰਹਿੰਦੇ ਆ। ਪਰ ਜਦੋਂ ਤੁਹਾਨੂੰ ਕੁਝ ਕਹਿੰਦੇ ਆ ਨਾ, ਫਿਰ ਨਹੀਂ ਸਾਡੇ ਤੋਂ ਬਰਦਾਸ਼ਤ ਹੁੰਦਾ।
ਉਹ ਨਵ ਤੂੰ ਇਹ ਗੱਲਾਂ ਭੁੱਲ ਜਾ, ਇਹ ਗੱਲਾਂ ਦਾ ਨਾ ਜ਼ਿਆਦਾ ਪਿਆ ਕਰ ਹੈਗਾ ਵਿੱਚ। ਤੂੰ ਇਹ ਦੱਸ ਵੀ ਹੁਣ ਅਹ, ਡੰਗਰਾਂ ਨੂੰ ਮੈਂ ਪਹਿਲਾਂ ਪੱਠੇ ਪਾਲਾਂ ਤੇ ਧਾਰਾਂ ਕੱਢਾਂ, ਨਾਲੇ ਲਿਆ ਬਾਲਟੀ ਅੰਦਰੋਂ ਫੜ ਕੇ।
ਧਾਰਾਂ ਵੀ ਵੀਰ ਜੀ ਅਸੀਂ ਕੱਢ ਲਈਆਂ ਵਾ ਤੇ ਪਾਣੀ ਵੀ ਡਾਹ ਲਿਆ ਵਾ, ਪੱਠੇ ਪਾਉਣ ਲੱਗੀਆਂ ਹਾਂ ਤੇ ਜਾਂ ਵੱਢ ਕੇ ਲਿਆਉਣ ਵਾਲੇ ਰਹਿ ਗਏ ਨੇ, ਤੇ ਉਹ ਤੇ ਹੁਣ ਧੁੱਪ ਬੜੀ ਚੜ ਗਈ, ਅਸੀਂ ਕਿਹਾ ਸ਼ਾਮ ਨੂੰ ਲੈ ਆਵਾਂਗੀਆਂ।
ਮੇਰੀ ਗੱਲ ਸੁਣੋ ਨਵ, ਬਿਲਕੁਲ ਨਹੀਂ ਤੁਸੀਂ ਪੈਲੀ 'ਚ ਜਾਣਾ ਹੈਗਾ। ਪੱਠੇ ਵੇਲੇ ਆਉਣ ਕਵੇਲੇ ਆਉਣ, ਮੈਂ ਹੈਗਾ ਵਾਂ। ਜਦੋਂ ਆਪਣੇ ਲਿਆਵਾਂਗਾ ਨਾਲ ਹੀ ਤੁਹਾਡੇ ਲੈ ਆਵਾਂਗਾ। ਇਹ ਜ਼ਿੰਮੇਵਾਰੀ ਮੇਰੀ ਆ, ਤੁਹਾਡੀ ਨਹੀਂ ਆ। ਚੰਗੀਆਂ ਲੱਗੂਗੀਆਂ ਤੁਸੀਂ ਪੈਲੀ 'ਚ ਪੱਠੇ ਵੱਢਦੀਆਂ ਜਾ ਕੇ?
ਤੇ ਕੋਈ ਗੱਲ ਨਹੀਂ, ਫਿਰ ਕੀ ਵੀਰ ਜੀ, ਮੁੰਡਿਆਂ ਕੁੜੀਆਂ ਵਿੱਚ ਕਿਹੜਾ ਕੋਈ ਫਰਕ ਹੁੰਦਾ ਵਾ?
ਉਹ ਬਹੁ ਮੈਂ ਫਰਕ ਨਹੀਂ ਕਹਿਣ ਡਿਆ ਹੈਗਾ, ਪਰ ਜਿਹੜੇ ਮੁੰਡਿਆਂ ਨੂੰ ਕੰਮ ਸੋਭਦੇ ਆ ਮੁੰਡਿਆਂ ਨੂੰ ਸੋਭਦੇ ਆ। ਜਿਹੜੇ
ਫਿਰ ਇਹਦਾ ਮਤਲਬ ਤੁਸੀਂ ਵੀ ਸਾਡੇ ਵਿੱਚ ਫਰਕ ਕਰਦੇ ਹੋ ਨਾ ਤਾਈ ਜੀ ਵਾਂਗੂ, ਵੀ ਹਾਂ ਵੀ ਇਹ ਕੁੜੀਆਂ ਨੇ ਤੇ ਸਿਰਫ ਇਹ ਘਰ ਰੋਟੀ ਪਾਣੀ ਕਰ ਸਕਦੀਆਂ ਨੇ, ਬਾਹਰ ਜਾ ਕੇ ਕੋਈ ਕੰਮ ਨਹੀਂ ਕਰ ਸਕਦੀਆਂ। ਆਹ ਗੱਲ ਨਹੀਂ ਮੈਨੂੰ ਤੁਹਾਡੀ ਚੰਗੀ ਲੱਗੀ।
ਇਹ ਇੱਕ ਗੱਲ ਸੁਣ ਲੈ ਨਵ ਮੇਰੀ, ਹਾਂ ਗੱਲ ਕਹਿ ਕੇ ਨਾ ਤੇ ਮੇਰੇ ਦਿਲ ਨੂੰ ਠੇਸ ਨਾ ਪਹੁੰਚਾ। ਤੂੰ ਮੈਨੂੰ ਏਦਾਂ ਕੱਖੋਂ ਹੌਲਾ ਕਰਨ ਡਈ ਆਹ ਗੱਲ ਕਹਿ ਕੇ। ਮੇਰੀ ਭੈਣ ਏਦਾਂ ਦੀ ਗੱਲ ਨਾ ਸੋਚ, ਨਾਲੇ ਭਰਾ ਕਹਿੰਦੀ ਆ ਤੇ ਨਾਲੇ ਓਪਰਿਆਂ ਵਾਂਗੂ ਗੱਲਾਂ ਕਰਦੀ ਆ।
ਨਾ ਨਾ ਵੀਰ ਜੀ, ਹਾਂ ਗੱਲ ਨਾ ਤੁਸੀਂ ਕਹੋ, ਤੁਸੀਂ ਤੇ ਸਾਡੇ ਆਪਣੇ ਹੋ, ਤਾਂ ਹੀ ਤੇ ਸਾਡਾ ਇੰਨਾ ਕਰਦੇ ਹੋ, ਨਹੀਂ ਤੇ ਹੋਰ ਕਿਸੇ ਨੂੰ ਦੁੱਖ ਹੁੰਦਾ ਵਾ ਸਾਡਾ।
ਤੇ ਫੇਰ ਦੱਸ, ਇਹੋ ਜਿਹੀਆਂ ਗੱਲਾਂ ਨਾ ਦਿਮਾਗ 'ਚ ਲਿਆਇਆ ਕਰ ਹੈਗਾ। ਤੇ ਨਾਲੇ ਤੂੰ ਨਾ ਕੰਮ ਦੇ ਇੱਧਰ ਉੱਧਰ ਦੀਆਂ ਛੱਡ ਦੋ, ਡੰਗਰਾਂ ਦੀ ਨਾ ਇੰਨਾ ਸੋਚੋ, ਇਹ ਮੈਂ ਹੈਗਾ ਸੋਚਣ ਲਈ। ਛੁੱਟੀਆਂ ਤੋਂ ਬਾਅਦ ਤੁਹਾਨੂੰ ਬਾਅਦ ਤੁਹਾਡੇ ਪੇਪਰ ਵਾ ਤੇ ਤੁਸੀਂ ਆਪਣੀ ਪੜ੍ਹਾਈ 'ਚ ਧਿਆਨ ਦਿਓ ਹੈਗਾ, ਰਿਜ਼ਲਟ ਚੰਗਾ ਆਉਣਾ ਚਾਹੀਦਾ ਵਾ। ਮੈਨੂੰ ਆਪਣੀਆਂ ਭੈਣਾਂ ਤੋਂ ਫਸਟ ਡਿਵੀਜ਼ਨ ਦੀ ਆਸ ਵਾ।
ਕੋਈ ਗੱਲ ਨਹੀਂ ਵੀਰ,
ਤੇ ਜਾਓ ਨਾਲੇ ਹੁਣ ਵੇਖੋ ਚਾਚਾ ਜੀ ਨੂੰ ਕੀ ਕਰਨ ਦੇ ਆ।
ਠੀਕ ਆ।
ਇਹ ਵੀ ਕਮਲੀਆਂ ਨਾਲ ਬੜੀ ਟੈਨਸ਼ਨ ਲੈਂਦੀਆਂ ਨੇ। ਚਾਚਾ ਜੀ ਮੰਜੀ ਤੇ ਕੀ ਲੰਮੇ ਪੈ ਗਏ ਆ, ਇਹਨਾਂ ਵਿਚਾਰੀਆਂ ਨੂੰ ਹੁਣ ਇੱਧਰ ਦਾ ਵੀ ਵੇਖਣਾ ਪੈਣ ਡਿਆ ਵਾ। ਪੱਠੇ ਬਾਅਦ ਚ ਲੈ ਕੇ ਆਉਣਾ ਵਾ, ਪਹਿਲਾਂ ਚਾਚਾ ਜੀ ਨੂੰ ਮਿਲ ਕੇ ਆਉਣਾ ਵਾ, ਨਾਲੇ ਤੇ ਹਾਲ ਚਾਲ ਪੁੱਛਣਾ ਉਹਨਾਂ ਦਾ ਤੇ ਨਾਲੇ ਕਹਾਂਗਾ ਵੀ ਇਹਨਾਂ ਨੂੰ ਥੋੜਾ ਸਮਝਾਓ ਕਿ ਆਪਣੀ ਪੜ੍ਹਾਈ 'ਚ ਧਿਆਨ ਦੇਣ। ਪਏ ਜੇ ਚਾਚਾ ਜੀ ਲੰਮੇ?
ਹਾਂ ਪੁੱਤ, ਕੀ ਹਾਲ ਆ ਪੁੱਤ?
ਵਧੀਆ ਚਾਚਾ ਜੀ, ਠੀਕ ਠਾਕ। ਪਏ ਰਹੋ ਨਹੀਂ ਤੇ ਲੰਮੇ ਹੀ?
ਨਹੀਂ ਨਹੀਂ, ਕੋਈ ਨਹੀਂ, ਲੰਮੇ ਪੈ ਪੈ ਕੇ ਵੀ ਲੱਕ ਥੱਕ ਜਾਂਦਾ ਯਾਰ।
ਇਹ ਤੇ ਗੱਲ ਹੈ ਹੀ ਹੈ ਚਾਚਾ ਜੀ। ਸਿਹਤ ਦੀ ਸੁਣਾਓ ਕਿੱਦਾਂ?
ਸਿਹਤ ਹਾਲੇ ਇਦਾਂ ਹੀ ਆ, ਮਾੜਾ ਮੋਟਾ ਫਰਕ ਆ, ਜ਼ਿਆਦਾ ਨਹੀਂ ਆ।
ਨਹੀਂ ਤੇ ਚੈੱਕਅਪ ਫੇਰ ਇੱਕ ਵਾਰੀ ਕਰਾਈਏ ਜਾ ਕੇ ਕੱਲ ਨੂੰ।
ਵੇਖਦੇ ਆ, ਕੱਲ ਨੂੰ ਫਿਰ ਚੱਲ ਜਾਂਗੇ ਨਾ ਉੱਤੇ।
ਆਹੋ, ਇੱਕ ਵਾਰੀ ਉਹਨਾਂ ਨੂੰ ਕਵਾਂਗੇ ਟੈਸਟ ਟੂਸਟ ਕਰੋ ਭਲਾ ਵੀ ਕਿੱਦਾਂ, ਮਤਲਬ ਵੀ ਅੱਗੇ ਨਾਲ ਇੰਪਰੂਵਮੈਂਟ ਹੋਇਆ ਵਾ।
ਆਹੋ, ਤਰ੍ਹਾਂ ਤਾਂ ਫਰਕ ਲੱਗਦਾ, ਅੱਗੇ ਨਾਲੋਂ ਬਾਂਹ ਦਾ ਫਰਕ ਲੱਗਦਾ।
ਦਵਾਈ ਟਾਈਮ ਨਾਲ ਖਾਣ ਡੇ ਜੇ ਨਾ?
ਦਵਾਈ ਤਾਂ ਪੁੱਤ ਦੇਈ ਜਾਂਦੀਆਂ ਕੁੜੀਆਂ ਟਾਈਮ ਟੂ ਟਾਈਮ।
ਹੂੰ।
ਚਾਚਾ ਜੀ, ਉਹ ਨਾਲੇ ਫੈਕਟਰੀ 'ਚ ਹੋ ਗਈ ਗੱਲ ਕਿ ਨਹੀਂ? ਉਦੋਂ ਮੁੰਡਾ ਮਿਲਿਆ ਸੀ ਤੇ ਕਹਿਣ ਡਿਆ ਸੀ ਵੀ ਮੈਨੇਜਰ ਸਾਹਿਬ ਪੁੱਛਣ ਡੇ ਸੀ।
ਨਹੀਂ, ਮੈਂ ਕਰਤਾ ਸੀ ਫੋਨ ਪੁੱਤ।
ਅੱਛਾ।
ਕਹਿਤਾ ਸੀ ਉਹਨਾਂ ਨੂੰ ਵੀ ਇਸ ਤਰ੍ਹਾਂ ਸੱਟ ਲੱਗੀ ਆ, ਥੋੜੀਆਂ ਛੁੱਟੀਆਂ ਚਾਹੀਦੀਆਂ।
ਠੀਕ ਹੈ, ਕਹਿੰਦੇ ਤੇ ਨਹੀਂ ਕੁਝ?
ਨਹੀਂ ਨਹੀਂ, ਉਹਨਾਂ ਨੇ ਨਹੀਂ ਕੋਈ ਗੱਲ ਕੀਤੀ।
ਠੀਕ ਆ।
ਲਵ ਘਰ ਬੈਠਾ ਵੀ ਨਹੀਂ ਹੋ ਜਾਂਦਾ ਯਾਰ।
ਚਲੋ ਚਾਚਾ ਜੀ, ਕਿਹੜਾ ਕਿਸੇ ਦਾ ਜੀ ਕਰਦਾ ਬਹਿਣ ਨੂੰ, ਤੇ ਨਾਲੇ ਸਿਆਣਿਆਂ ਨੇ ਐਵੇਂ ਕਿਹਾ ਵਾ, ਕੰਮ ਕਰਦਾ ਬੰਦਾ ਸਾਰਾ ਦਿਨ ਹੀ ਜੇ ਥੱਕਦਾ, ਤੇ ਵਿਹਲੇ ਕਿਤੇ ਘੰਟਾ ਦੋ ਹੀ ਬਹਿਣਾ ਪਏ ਨਾ, ਜਾਂ ਕੋਈ ਮੰਨ ਲਓ ਦਿੱਕਤ ਪਰੇਸ਼ਾਨੀ ਆ ਜੇ, ਤੇ ਮੰਜਾ ਵੀ ਵੱਢਣ ਨੂੰ ਖਾਂਦਾ ਵਾ।
ਇਹ ਤਾਂ ਹੈ।
ਨਾਲੇ ਚਾਚਾ ਜੀ, ਇਹ ਨਵਦੀਪ ਹੁਣਾਂ ਨੂੰ ਥੋੜਾ ਸਮਝਾਇਆ ਕਰੋ, ਹਵੇਲੀ ਨਾ ਇਹਨਾਂ ਨੂੰ ਜਾਣ ਦਿਆ ਕਰੋ ਜਦੋਂ ਮੈਂ ਬੈਠਾ ਹਾਂ ਕੰਮ ਕਰਨ ਲਈ।
ਉਹ ਪੁੱਤ ਮੈਂ ਬੜਾ ਕਹਿਣਾ ਇਹਨਾਂ ਨੂੰ, ਪਰ ਮੰਨਦੀਆਂ ਨਹੀਂ ਆਏ। ਮੈਂ ਕਹਿੰਦਾ ਕਿ ਲਵ ਨੂੰ ਆਵਾਜ਼ ਮਾਰ ਲਿਆ ਕਰੋ, ਆਪੇ ਪਾ ਦਿਆ ਕਰੂਗਾ ਪੱਠੇ ਪੁੱਠੇ।
ਚਾ- ਬਿਲਕੁਲ ਗੱਲ ਚਾਚਾ ਜੀ ਤੁਹਾਡੀ ਸਹੀ ਆ। ਤੇ ਨਾਲੇ ਇਹ ਆ, ਜੇ ਕਿ ਭੈਣ ਭਰਾ ਨੇ ਦੁੱਖ ਵੇਲੇ ਨੀ ਕਿਸੇ ਦਾ ਸਾਥ ਦੇਣਾ ਤੇ ਫਿਰ ਭੈਣ ਭਰਾ ਦਾ ਫਾਇਦਾ ਕੀ ਆ?
ਮੈਂ ਤਾਂ ਲਵ ਪੁੱਤ ਹੁਣ ਵੀ ਕਹਿਣ ਡਿਆ, ਮੈਂ ਹਵੇਲੀ ਨੂੰ ਜਾਨਾ, ਕੰਮ ਕਾਰ ਵੇਖਦਾ ਮਾੜਾ ਮੋਟਾ, ਪਰ ਜਾਣ ਹੀ ਨਹੀਂ ਦਿੰਦੀਆਂ ਮੈਨੂੰ ਕੁੜੀਆਂ ਉੱਧਰ।
ਉਹ ਚਾਚਾ ਜੀ, ਉਹ ਵੀ ਸੱਚੀਆਂ ਨੇ, ਉਹਨਾਂ ਨੂੰ ਟੈਨਸ਼ਨ ਆ ਵੀ ਫੇਰ ਤੁਸੀਂ ਜਾਓਗੇ ਕਿਤੇ ਫੇਰ ਜੋੜ ਜਾੜ ਹੋਏ ਲੱਗਿਆ ਤੇ ਫੇਰ ਦਿਨਾਂ ਤੇ ਗਾਂਹ ਲੰਮਾ ਟਾਈਮ ਪੈ ਜਾਂਦਾ ਵਾ।
ਕੋਈ ਉਹ ਤੇ ਮੰਨਦਾ ਆ ਲਵ, ਪਰ ਹੁਣ ਝੋਨਾ ਝੋਨਾ ਵੀ ਲੱਗਣ ਵਾਲਾ ਆ।
ਉਹ ਚਾਚਾ ਜੀ, ਝੋਨੇ ਦੀ ਟੈਨਸ਼ਨ ਨਹੀਂ ਤੁਸੀਂ ਲੈਣੀ ਹੈਗੀ।
ਮੈਂ ਤੇ ਇਹ ਕਹਿੰਦਾ ਨਹੀਂ ਤਾਂ ਤੂੰ ਠੇਕੇ ਤੇ ਹੀ ਲੈ ਲੈ ਝੋਨਾ, ਵੱਢ ਕੇ ਮੈਨੂੰ ਦੇ ਦੀ ਠੇਕਾ।
ਹਾਂ ਗੱਲ ਨਹੀਂ ਕਹਿਣੀ ਹੈਗੀ, ਝੋਨਾ ਲਵਾਵਾਂਗਾ ਮੈਂ, ਪਰ ਵੱਢਣਾ ਤੁਸੀਂ ਆ, ਤੁਹਾਨੂੰ ਪੱਕੀ ਛੁੱਟੀ ਥੋੜਾ ਦੇ ਦੇਣੀ ਆ, ਦਾਂਗ ਦੇਣਾ ਤੁਸੀਂ ਠੀਕ ਹੋ ਜਾਣਾ ਵਾ।
ਉਹ ਨਹੀਂ, ਬੜਾ ਕੰਮ ਹੁੰਦਾ ਈ ਝੋਨੇ ਦਾ, ਕਿੱਥੇ ਖਪਦਾ ਰਹੇਗਾ ਤੂੰ।
ਉਹ ਚਾਚਾ ਜੀ, ਤੁਹਾਡੇ ਕੋਲੋਂ ਸਿੱਖਿਆ ਵਾ, ਹੁਣ ਵੀ ਚੇਤਾ ਵਾ, ਨਿੱਕੇ ਨਿੱਕੇ ਹੁੰਦੇ ਤੁਸੀਂ ਮੋਟਰ ਤੇ ਨਾਲ ਸਾਈਕਲ ਤੇ ਬਹਾ ਕੇ ਲੈ ਜਾਣਾ, ਵੱਟਾਂ ਤੇ ਤੁਰੇ ਫਿਰਨਾ, ਕੱਦੂ ਦੇ ਪਿੱਛੇ ਤੁਸੀਂ ਕਰਨ ਦੇ ਹੋਣਾ ਤੇ ਨਾਲ ਹੀ ਫਿਰਦੇ ਰਹਿਣਾ। ਤੁਹਾਡੇ ਕੋਲੋਂ ਸਿੱਖ ਇੱਥੋਂ ਤੱਕ ਆਏ ਆ, ਤੁਹਾਡੇ ਤੋਂ ਵੱਧ ਕੰਮ ਕੌਣ ਜਾਣਦਾ ਵਾ?
ਬਸ ਆਹ ਦਿਨਾਂ ਤੇ ਹੀ ਪਾਤਾ ਰੱਬ ਨੇ, ਨਹੀਂ ਤੇ ਕੰਮ ਦੀ ਤੇ ਪਰਵਾਹ ਹੀ ਨਹੀਂ ਕਰੀਦੀ।
ਉਹ ਦਿਲ ਨਾ ਛੋਟਾ ਕਰ ਚਾਚਾ, ਚਾਚਾ ਭਤੀਜਾ ਆਪਾਂ ਜਿਹੜਾ ਕੰਮ ਉਹ ਰਲ ਕੇ ਕਰ ਲਾਂਗੇ।
ਉਹ ਪੁੱਤ ਕੁੜੀਆਂ ਦੀ ਪੜ੍ਹਾਈ ਦਾ ਵੀ ਖਰਚਾ ਆ ਬੜਾ।
ਉਹ ਫੇਰ ਚਾਚਾ ਉਹ ਗੱਲ, ਗੁਰੂ ਰਾਮਦਾਸ ਸਭ ਕੁਝ ਕਰਨ ਵਾਲਾ, ਸਾਰਾ ਕਾਰਜ ਹੋ ਜਾਊਗਾ। ਤੇ ਨਾਲੇ ਜੇ ਕਿਤੇ ਪੈਸੇ ਧੇਲੇ ਦੀ ਜ਼ਰੂਰਤ ਵੀ ਕੁਝ ਵੀ ਹੈ ਨਾ, ਤੇ ਬੇਨਤੀ ਕੇ ਮੈਨੂੰ ਫੋਨ ਕਰ ਦੇਣਾ ਉਸੇ ਵੇਲੇ।
ਪੈਸੇ ਦਾ ਸਰਕਲ ਮਾੜਾ ਮੋਟਾ ਚੱਲੀ ਜਾਂਦਾ ਆ ਪੁੱਤ।
ਉਹ ਚਲੋ ਇਦਾਂ ਹੀ ਆ ਚਾਚਾ ਜੀ, ਟਾਈਮ ਲੰਘ ਹੀ ਜਾਂਦਾ ਹੁੰਦਾ। ਇਹੋ ਹੀ ਆ ਵੀ ਕਈ ਵੇਲੇ ਦੁੱਖ ਵੇਲੇ ਜਰਾ ਔਖਾ ਲੰਘ ਜਾਂਦਾ ਵਾ ਤੇ ਸੁੱਖ ਵੇਲੇ ਜਰਾ ਹੱਸਦਿਆਂ ਲੰਘ ਜਾਂਦਾ, ਪਰ ਲੰਘ ਸਾਰਾ ਕੁਝ ਹੀ ਜਾਂਦਾ ਵਾ।
ਇਹ ਤੇ ਗੱਲ ਪੁੱਤ ਤੇਰੀ ਠੀਕ ਆ।
ਕਾਲਜ ਤੋਂ ਫੋਨ। ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ। ਮੈਂ ਨਾ ਸਮਨ ਬੋਲਣ ਡਈ ਆ, ਨਵ ਦੀਦੀ ਦੀ ਸਿਸਟਰ। ਅੱਛਾ ਸਰ, ਅੱਜ ਹੀ ਆਉਣਾ ਜ਼ਰੂਰੀ ਆ? ਨਵ ਦੀਦੀ ਨਾ ਉਹ ਥੱਲੇ ਗਏ ਨੇ, ਉਹ ਥੋੜਾ ਕੰਮ ਕਰਨ ਡਏ ਸੀਗੇ ਤੇ ਮੈਨੂੰ ਮੈਨੂੰ ਦੱਸ ਦਿਓ ਤੁਸੀਂ ਜੋ ਵੀ ਗੱਲ, ਮੈਂ ਉਹਨਾਂ ਨੂੰ ਦੱਸ ਦਵਾਂਗੀ।
ਅੱਜ ਲਾਸਟ ਡੇਟ ਜੇ? ਠੀਕ ਹੈ, ਕੋਈ ਗੱਲ ਨਹੀਂ। ਨਵ ਦੀਦੀ ਨੂੰ ਨਾ ਆਉਂਦੇ ਆ ਨਾ ਤੇ ਮੈਂ ਉਹਨਾਂ ਨੂੰ ਸਾਰੀ ਗੱਲ ਦੱਸ ਦਿੰਦੀ ਆ ਤੇ ਫਿਰ ਉਹਨਾਂ ਨੂੰ ਅੱਜ ਹੀ ਭੇਜ ਦਿੰਦੀ ਜੇ। ਹਾਂਜੀ, ਚਲੋ ਠੀਕ ਆ, ਓਕੇ। ਹਾਏ, ਉੱਤੋਂ ਇੰਨੀ ਗਰਮੀ ਆ, ਕਿੱਦਾਂ ਜਾਊ ਵਿਚਾਰੀ ਇੰਨੀ ਗਰਮੀ ਵਿੱਚ? ਜਾਣਾ ਵੀ ਪੈਣਾ ਆ। ਜੇ ਡੈਡੀ ਜੀ ਠੀਕ ਹੁੰਦੇ ਤੇ ਉਹਨਾਂ ਨਾਲ ਚੱਲ ਜਾਂਦੀ। ਕੀ ਕਰੀਏ?
ਹਾਂਜੀ, ਚਲੋ ਠੀਕ ਹੈ, ਮੈਂ ਸ਼ਾਮ ਨੂੰ ਕਰਦਾ। ਚਲੋ ਠੀਕ। ਮੰਮੀ
ਮੈਂ ਚੱਲ ਚੱਲੀ ਆ। ਜਦੋਂ ਮੇਰੀ ਕੋਈ ਕਦਰ ਨਹੀਂ ਇੱਥੇ ਹੈਗੀ, ਮੇਰੀ ਕੋਈ ਪੁੱਛ ਗਿੱਛ ਨਹੀਂ ਹੈਗੀ, ਮਰਜ਼ੀਆਂ ਤੁਸੀਂ ਆਪਣੀਆਂ ਕਰਨੀਆਂ।
ਚੱਲ ਚੱਲੀ। ਉਹ ਮੰਮੀ ਕਿਹੜੀਆਂ ਮਰਜ਼ੀਆਂ ਕਰ ਲਈਆਂ ਵਾ?
ਆਹ ਤੁਸੀਂ ਲਓ ਜਾ ਕੇ ਚਾਚੇ ਦਾ ਪਤਾ, ਚਾਚੇ ਵੱਲ ਪਾਓ ਜਾ ਕੇ।
ਮੰਮੀ ਗੱਲ ਤੇ ਸੁਣੋ, ਉਰੇ ਆਓ ਇੱਕ ਮਿੰਟ ਬੈਠੋ, ਹੌਸਲੇ ਨਾਲ ਗੱਲ ਤੇ ਸੁਣੋ, ਕੀ ਹੋਇਆ ਵਾ?
ਮੈਂ ਚੱਲੀ। ਨਹੀਂ, ਮੈਂ ਬਹਿਣਾ ਨਹੀਂਗਾ, ਮੈਂ ਚੱਲੀ ਆ।
ਮੰਮੀ ਰੋਜ਼ ਜੋ ਨਾ ਕਰੋ ਇਦਾਂ, ਕੀ ਕਵਾਂਗਾ ਮੈਂ? ਆਂਢ ਗੁਆਂਢ ਚੰਗੇ ਲੱਗੇ ਤਾਂ ਕੋਈ ਪੁੱਛੂਗਾ ਵੀ ਕਿੱਦਾਂ ਗਏ ਨੇ, ਕੀ ਗੱਲ ਆ।
ਆਹ ਤਾਂ ਤੈਨੂੰ ਕਿਸ ਤਰ੍ਹਾਂ ਪਤਾ ਲੱਗੂ ਕਿ ਮਾਂ ਦੀ ਕਦਰ ਕਿਸ ਤਰ੍ਹਾਂ ਕਰਨੀ ਕਰੀਦੀ ਆ?
ਮੰਮੀ ਮੈਂ ਤਾਂ ਤੁਹਾਡੀ ਅੱਜ ਤੱਕ ਇੱਜ਼ਤ ਹੀ ਕੀਤੀ ਆ।
ਨਹੀਂ, ਮੈਂ ਚੱਲੀ ਆਂ।
ਦੱਸੋ ਹੁਣ ਮੰਮੀ ਨੂੰ ਕਿਹੜਾ ਸਮਝਾਵੇ? ਮੰਮੀ ਵੀ ਨਾ ਬਸ ਲੜਨ ਦਾ ਬਹਾਨਾ ਹੀ ਲੱਭਦੇ ਆ। ਜੇ ਮੈਂ ਦੱਸੋ ਉਧਰ ਚਲੀ ਗਿਆ ਵਾਂ ਪਤਾ ਲੈਣ ਚਾਚਾ ਜੀ ਦਾ, ਤੇ ਕਿਹੜਾ ਪਹਾੜ ਟੁੱਟ ਗਿਆ ਵਾ? ਮੰਮੀ ਵੀ ਨਾ ਇਹ ਗੱਲ ਦੀ ਕਸਰ ਨਹੀਂ ਛੱਡਦੇ ਹੈਗੇ। ਆਪੇ ਆ ਜਾਣਗੇ ਹੁਣ ਜਦੋਂ ਇਹਨਾਂ ਦਾ ਮੂਡ ਠੀਕ ਹੋਊਗਾ।
ਦੀਦੀ, ਕਾਲਜ ਤੋਂ ਨਾ ਫੋਨ ਆਉਣ ਡਿਆ ਸੀ ਸਰ ਦਾ ਤੇ ਉਹ ਕਹਿਣ ਡੇ ਸੀ ਕਿ ਅੱਜ ਤੁਹਾਡਾ ਜਾਣਾ ਬਹੁਤ ਜ਼ਰੂਰੀ ਆ।
ਕਿਉਂ, ਕੀ ਗੱਲ ਹੋ ਗਈ?
ਉਹ ਨਾ ਕਹਿਣ ਡੇ ਸੀ ਕੋਈ ਫਾਰਮ ਫਿਲ ਕਰਨਾ ਵਾ ਤੇ ਅੱਜ ਲਾਸਟ ਡੇਟ ਆ, ਤੇ ਨਾਲੇ ਤੁਹਾਨੂੰ ਕੁਝ ਦੱਸਣਾ ਵੀ, ਕੋਈ ਡਿਊਟੀਆਂ ਲਾਉਣੀਆਂ ਨੇ। ਤੇ ਉਹ ਕਹਿਣ ਡੇ ਸੀ ਕਿ ਤੁਸੀਂ ਨਵ ਦੀਦੀ ਨੂੰ ਆਪਣੀ ਨੂੰ ਅੱਜ ਐਮਰਜੈਂਸੀ ਹੁਣੇ ਹੀ ਭੇਜੋ ਹੀ ਭੇਜੋ।
ਹਾਏ ਸਮਨ, ਹੁਣ ਕਿੱਦਾਂ ਮੈਂ ਜਾਵਾਂਗੀ?
ਦੀਦੀ, ਉਹਨਾਂ ਸਾਰੇ ਬੱਚਿਆਂ ਨੂੰ ਬੁਲਾਇਆ ਵਾ ਤੇ ਸਾਰੇ ਬੱਚੇ ਪਹੁੰਚ ਗਏ ਆ, ਤਾਂ ਹੀ ਹੁਣ ਤੁਹਾਡੇ ਲਈ ਫੋਨ ਆਇਆ ਸਪੈਸ਼ਲ। ਉਹਨਾਂ ਕਿਤੇ ਕੱਲ ਵੀ ਫੋਨ ਲਾਇਆ ਤੇ ਤੁਸੀਂ ਧਿਆਨ ਨਹੀਂ ਦਿੱਤਾ ਫੋਨ ਵੱਲ।
ਸਮਨ, ਹੁਣ ਤੇ ਫੋਨ ਵੱਲ ਵੇਖੀਦਾ ਹੀ ਨਹੀਂ ਹੈਗਾ, ਡੈਡੀ ਵੱਲ ਧਿਆਨ ਦੇਈਦਾ ਵਾ, ਜਾਂ ਕੰਮ ਹੀ ਨਹੀਂ ਮੁੱਕਦੇ ਹੈਗੇ। ਤੇ ਚੱਲ ਫਿਰ ਮੈਂ ਜਲਦੀ ਜਲਦੀ ਜਾਨੀ ਆ।
ਜਾਓ ਦੀਦੀ, ਹੁਣ ਜਲਦੀ ਜਲਦੀ ਚਲ ਜਾਓ, ਐਵੇਂ ਟਾਈਮ ਨਾ ਵੇਸਟ ਕਰੋ।
ਚੱਲ ਹੁਣ ਮੈਂ ਆਪਣਾ ਸਮਾਨ ਤੇ ਲੈ ਲਾਂ।
ਆਹੋ, ਲੈ ਲਓ ਸਮਾਨ।
ਹੱਦ ਹੋਈ ਆ ਮੰਮੀ ਵਾਲੀ ਵੀ।
ਕੀ ਗੱਲ ਹੋਈ ਜੀ?
ਕੋਈ ਨਹੀਂ ਯਾਰ, ਗੱਲ ਕੀ ਹੋਣੀ ਆ।
ਫਿਰ ਵੀ ਹੱਦ ਕਿਹਦੇ ਵਾਲੀ ਹੋ ਗਈ? ਮੰਮੀ ਕੀ ਕਹਿਣ ਡੇ?
ਕੋਈ ਯਾਰ ਰੋਜ਼ ਦਾ ਡਰਾਮਾ ਜਿਹੜਾ ਚੱਲਦਾ ਵਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਯਾਰ ਕਿ ਕਿੱਦਾਂ ਇਹ ਘਰ 'ਚ ਟਾਈਮ ਪਾਸ ਹੋਊਗਾ। ਮੰਮੀ ਵੇਖ ਲਾ, ਮੇਰਾ ਮੂੰਹ ਵੱਟ ਕੇ ਤੇ ਚੱਲ ਗਏ ਆ।
ਮੰਮੀ ਚਲ ਗਏ? ਕਿੱਥੇ ਚਲ ਗਏ?
ਜਾਣਾ ਕਿੱਥੇ ਆ ਪਤਾ ਨਹੀਂ, ਉਹ ਕਹਿੰਦੇ ਮੈਂ ਚੱਲੇ ਆ, ਹੁਣ ਮੈਨੂੰ ਨਹੀਂ ਪਤਾ ਕਿੱਥੇ ਗਏ ਆ। ਉਹ ਮੈਂ ਚਾਚਾ ਜੀ ਦਾ ਪਤਾ ਲੈਣ ਨਹੀਂ ਯਾਰ ਚੱਲ ਗਿਆ ਤੇ ਬਸ ਇਸੇ ਗੱਲੋਂ ਗੁੱਸਾ ਕਰ ਲਿਆ, ਐ ਤੂੰ ਉੱਧਰ ਹੀ ਵੜਿਆ ਰਹਿਣਾ ਵਾ।
ਯਾਰ ਆਪਾਂ ਨਹੀਂ ਜਾਣਾ ਤੇ ਹੋਰ ਕਿੰਨੇ ਜਾਣਾ ਵਾ? ਮੈਂ ਤਾਂ ਤੁਹਾਨੂੰ ਇਹ ਵੀ ਆਨੀ ਹੁੰਦੀ ਆ ਵੀ ਚੱਲ ਲਾ ਜਿਹੜਾ ਕੰਮ ਕੁਮ ਕਰਨ ਵਾਲਾ ਹੁੰਦਾ ਲਾਗੋਂ ਕਰਾਇਆ ਕਰੋ। ਜੇ ਆਪਣਿਆਂ ਨੇ ਨਹੀਂ ਦੁੱਖ ਵੰਡਾਉਣਾ ਤਾਂ ਵੰਡਾਉਣਾ ਕਿੰਨੇ ਉਹਨਾਂ ਦਾ?
ਉਹ ਪਰਾ ਗੱਲਾਂ ਸਮਝਾਵੇ ਇਹਨਾਂ ਨੂੰ ਕਿਹੜਾ, ਸਾਰੀ ਉਮਰ ਇਹਨਾਂ ਦੀ ਲੰਘ ਗਈ ਆ। ਹਜੇ ਇਹੋ ਜਿਹੀਆਂ ਗੱਲਾਂ ਕੋਈ ਨਿਆਣ ਸਿਆਣ ਕਰੇ ਤੇ ਬੰਦਾ ਉਹਨੂੰ ਟੋਕ ਵੀ ਦਵੇ।
ਪਰ ਕੀ ਕਵੇ, ਮੈਨੂੰ ਤਾਂ ਕੋਈ ਗੱਲ ਹੀ ਨਹੀਂ ਔੜਦੀ ਹੈਗੀ।
ਪਰ ਮੰਮੀ ਨੂੰ ਏਦਾਂ ਨਹੀਂ ਕਰਨਾ ਚਾਹੀਦਾ। ਚਾਚਾ ਜੀ ਚ- ਕਹਿੰਦੇ ਸੀ ਵੀ ਮੈਂ ਦਿਨਾਂ ਤੇ ਪਾ ਤੇ ਮੇਰੇ ਘਰ ਕੋਈ ਆਣ ਕੇ ਕੰਮ ਕਰੇ।
ਯਾਰ ਕਿਸੇ ਦਾ ਵੀ ਨੀ ਗਰਲੀ ਜੀ ਕਰਦਾ, ਸਿਆਣਾ ਬੰਦਾ ਕੋਈ ਵੀ ਨਹੀਂ ਚਾਹੁੰਦਾ ਹੈਗਾ ਵੀ ਮੈਂ ਕਿਸੇ ਦੇ ਸਿਰ ਤੇ ਭਾਰ ਬਣਾ ਹੈਗਾ। ਤੇ ਨਾਲੇ ਚਾਚਾ ਜੀ ਵੀ ਯਾਰ ਤੇ ਹੈ ਹੀ ਚੰਗੇ ਆ, ਤੇ ਜੇ ਕੁੜੀਆਂ ਜਿਹੜੀਆਂ ਉਹਨਾਂ ਦੀ ਤੇ ਜਿੰਨੀ ਤਾਰੀਫ ਕਰ ਲਓ ਉਨੀ ਥੋੜੀ ਆ, ਪਰ ਮੰਮੀ ਨੂੰ ਪਤਾ ਨਹੀਂ ਕਿਉਂ ਉਹ ਕੁੜੀਆਂ ਜ਼ਹਿਰ ਫਾਲੀ ਦਿੰਦੀਆਂ ਨੇ। ਤੇ ਨਾਲੇ ਗੁਰਲੀਨ ਤੂੰ ਦੱਸ ਵੀ ਧੀ ਧਿਆਣੀਆਂ ਉਹ ਪੈਲੀ 'ਚ ਜਾ ਕੇ ਪੱਠੇ ਲਿਆਉਂਦੀਆਂ ਚੰਗੀਆਂ ਲੱਗਣਗੀਆਂ? ਚੰਗੀ ਸਾਡੀ ਸੋਭਾ ਹੋਊਗੀ ਕਿ ਉਹਨਾਂ ਦੇ ਟੱਬਰ ਦੀਆਂ ਕੁੜੀਆਂ ਬਾਹਰ ਪੱਠੇ ਲੈਣ ਜਾਣ ਡੀਆਂ ਨੇ।
ਲਵ, ਉਹਨਾਂ ਨੂੰ ਨਹੀਂ ਕਿਸੇ ਨੇ ਕੱਖ ਕਹਿਣਾ, ਤੁਹਾਨੂੰ ਸਾਰਿਆਂ ਨੇ ਗੱਲਾਂ ਕਰਨੀਆਂ ਵਾ। ਮੰਮੀ ਜੋ ਮਰਜ਼ੀ ਆਂਦੇ ਆ ਨਾ, ਪਰ ਤੁਸੀਂ ਨਹੀਂ ਕੁੜੀਆਂ ਨੂੰ ਪੈਲੀ 'ਚ ਜਾਣ ਦੇਣਾ, ਸਾਰੇ ਕੰਮ ਆਪ ਕਰਨੇ ਆ।
ਉਹ ਯਾਰ ਮੈਂ ਤੇ ਜਿੱਥੋਂ ਤੱਕ ਹੋਏ ਸਾਰਾ ਜ਼ੋਰ ਲਾਉਣ ਹੀ ਡਿਆ ਵਾਂ ਵੀ ਕਿਸੇ ਪ੍ਰਕਾਰ ਦੀ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਏ ਹੈਗਾ।
ਚਾਚਾ ਜੀ ਵੀ ਪੁੱਤ ਪੁੱਤ ਕਰਦਿਆਂ ਮੂੰਹ ਦੁਖਦਾ ਉਹਨਾਂ ਦਾ, ਪਰ ਮੰਮੀ ਆਂਦੀ ਨਾ ਉਹ ਤਾਂ ਸਾਡੀ ਸ਼ਰੀਕ ਆ। ਯਾਰ ਉਹ ਸ਼ਰੀਕ ਕਿੱਥੇ ਆ ਸਾਡੀ?
ਇਸੇ ਗੱਲ ਦਾ ਤਾਂ ਦੁੱਖ ਆਉਣ ਡਿਆ ਵਾ। ਚਾਹੇ ਤੇ ਮੈਂ ਯਾਰ ਘਰ ਦਾ ਕੰਮ ਨਾ ਕਰਾਂ, ਆਪਣਾ ਕਰਕੇ ਤੇ ਫੇਰ ਹੀ ਚਾਚਾ ਜੀ ਦਾ ਕੰਮ ਕਰਦਾ ਵਾਂ। ਤੇ ਨਾਲੇ ਇਹ ਆ ਵੀ ਜੇ ਅੱਜ ਮੰਨ ਲਓ ਉਹਨਾਂ ਦਾ ਸਾਥ ਨਹੀਂ ਦੇਵਾਂਗੇ ਤੇ ਰੱਬ ਨਾ ਕਰਾਏ ਕੱਲ ਨੂੰ ਸਾਡੇ ਤੇ ਕੋਈ ਅਭੀ ਨਵੀਂ ਪੈ ਸਕਦੀ ਆ। ਅਸੀਂ ਇਹ ਤਾਂ ਨਹੀਂ ਹੈਗਾ ਵੀ ਪੱਕਾ ਫਰੰਟ ਰੱਬ ਕੋਲ ਲਿਖਾਇਆ ਵੀ ਸਾਡੇ ਤੇ ਕੋਈ ਮੁਸੀਬਤ ਜ਼ਿੰਦਗੀ 'ਚ ਆਉਣੀ ਨਹੀਂ। ਚੱਲਦੀ ਜ਼ਿੰਦਗੀ 'ਚ ਗੁਰਲੀਨ ਇਸ ਪਤਾ ਨਹੀਂ ਕਿਹੜੇ ਵੇਲੇ ਕਿਹਦਾ ਮੰਦਾ ਟਾਈਮ ਆ ਜਾਣਾ ਤੇ ਚੰਗਾ ਟਾਈਮ ਆ ਜਾਣਾ।
ਇਹ ਚੱਲ ਤੁਸੀਂ ਗੱਲਾਂ ਛੱਡੋ, ਜਾਓ ਤੁਸੀਂ ਨਾ ਮੰਮੀ ਜਾ ਕੇ ਲੈ ਆਓ।
ਉਹ ਯਾਰ ਮੈਂ ਨਹੀਂ ਜਾਣਾ, ਨਾ ਮੇਰਾ ਮਨ ਕਰਨ ਡਿਆ ਈ। ਤੇ ਨਾ ਮੈਨੂੰ ਇਹ ਗੱਲ ਕਹੀ ਹੈਗਾ, ਉਹ ਨਾ ਮੇਰੀ ਮੰਮੀ ਨਾਲ ਲੜਾਈ ਹੋ ਜੇ ਅੱਗੇ, ਤੈਨੂੰ ਮੈਂ ਦੱਸਣ ਡਿਆ।
ਮੈਨੂੰ ਮੈਨੂੰ ਤਾਂ ਪਤਾ ਹੀ ਨਹੀਂ ਲੱਗ ਨਹੀਂ, ਤੁਸੀਂ ਨਹੀਂ ਮੰਮੀ ਅੱਗੇ ਕੁਝ ਵੀ ਬੋਲਣਾ ਹੈਗਾ। ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਮੇਰਾ ਬੂਹਾ ਟੁੱਟਿਆ ਸੀ, ਮੈਂ ਜਾਣ ਨਹੀਂ ਦੇਣਾ ਮੰਮੀ ਨੂੰ। ਤੇ ਜਾਓ ਜਾ ਕੇ ਤੇ ਲੈ ਆਓ, ਚੰਗੇ ਨਹੀਂ ਲੱਗੀਦਾ ਲੋਕਾਂ ਗੱਲਾਂ ਕਰਨੀਆਂ ਉਹਨੂੰ।
ਚੱਲ ਆਹੋ ਇਹ ਤਾਂ ਗੱਲ ਹੈ ਯਾਰ, ਮਨ ਤੇ ਕਿਸੇ ਕੰਮ ਨੂੰ ਨਹੀਂ ਕਰਦਾ, ਪਰ ਕੀ ਕਰੀਏ। ਕਦੀ ਕਦੀ ਮੈਂ ਵੇਖਿਆ ਵਾ ਵੀ ਇਨਸਾਨ ਦੇ ਹੱਥ 'ਚ ਵੀ ਕੁਝ ਨਹੀਂ ਰਹਿੰਦਾ ਹੈਗਾ, ਨਾ ਚਾਹੁੰਦੇ ਹੋਇਆ ਵੀ ਉਹਨੂੰ ਉਹ ਕੁਝ ਕਰਨਾ ਪੈਂਦਾ ਜਿਹਦਾ ਉਹਦਾ ਮਨ ਨਹੀਂ ਕਰਦਾ ਹੈਗਾ, ਤੇ ਜਾਂ ਫਿਰ ਇਦਾਂ ਦੇ ਹਾਲਾਤ ਬਣ ਜਾਂਦੇ ਆ ਵੀ ਕੁਝ ਸਮਝ 'ਚ ਨਹੀਂ ਆਉਂਦਾ, ਜਿੱਦਾਂ ਹੁਣ ਮੈਨੂੰ ਨਹੀਂ ਆਉਣ ਡਿਆ।
ਜਾਓ ਜਾਓ ਜਾ ਕੇ ਵੇਖ ਲਓ, ਮੰਮੀ ਚੱਲ ਨਾ ਜਾਣ।
ਚੱਲ ਵੇਖਣਾ ਮੈਂ।
ਪਰ ਮੰਮੀ ਨੂੰ ਵੀ ਨਾ ਸਮਝਦੀ ਨਹੀਂ ਹੈਗੀ, ਸਮਝਣਾ ਚਾਹੀਦਾ। ਜੇ ਆਪਾਂ ਨਹੀਂ ਸਾਥ ਦੇਣਾ ਤੇ ਕਿੰਨਾ ਨੇ ਦੇਣਾ ਉਹਨਾਂ ਦਾ।
ਨਹੀਂ ਨਹੀਂ ਸਮਣ, ਹਾਲੇ ਤੇ ਕੋਈ ਬੱਸ ਨਹੀਂ ਆਈ, ਮੈਂ ਬੈਠੀ ਹਾਂ ਇੱਥੇ ਅੱਡੇ ਤੇ। ਕੋਈ ਨਹੀਂ, ਜੇ ਕੋਈ ਚੀਜ਼ ਮਿਲ ਜੂਗੀ ਫਿਰ ਮੈਂ ਆ ਜੰਨੀ ਆ। ਹਾਂ ਚੱਲ ਚੰਗਾ ਠੀਕ ਆ। ਕਿੰਨਾ ਟਾਈਮ ਹੋ ਗਿਆ ਵਾ, ਕੋਈ ਚੀਜ਼ ਵੀ ਨਹੀਂ ਆਉਂਦੀ।
ਇਹ ਤਾਂ ਲਵਲੀ ਬੈਠੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਥੇ ਬਹਿ ਰਹੇ ਜੇ?
ਮੈਂ ਨਾ ਬੱਸ ਦੀ ਹਾਂ ਟਿਕਣ।
ਠੀਕ, ਪਿੰਡ ਨੂੰ ਜਾਣਾ ਜੀ?
ਹਾਂਜੀ।
ਕੋਈ ਨਹੀਂ, ਆ ਜਾਓ, ਬਹਿ ਜਾਓ।
ਨਹੀਂ ਨਹੀਂ, ਬੱਸ ਅੱਜ ਨਹੀਂ, ਹੁਣੇ ਮੈਂ ਚੱਲ ਜਾਣਾ ਵਾ।
ਬੱਸ ਅਜੇ ਕਿਤੇ ਨਹੀਂ ਆਉਂਦੀ, ਮੈਂ ਉਧਰੋਂ ਹੀ ਆਇਆ ਵਾਂ। ਐਵੇਂ ਬੈਠੇ ਰਹੋਗੇ ਇੱਥੇ, ਗਰਮੀ ਪਤਾ ਕਿੰਨੀ ਹੈ। ਆ ਜਾਓ, ਬਹੁਤ ਹੀ ਮੇਰੇ ਮਗਰ।
ਤੇ ਕੋਈ ਗੱਲ ਨਹੀਂ, ਆ ਹੀ ਜਾਣੀ ਆ। ਕਿੰਨਾ ਟਾਈਮ ਤੱਕ ਨਾ ਆਏਗੀ?
ਬਬੋ, ਮੈਂ ਕਿਹੜਾ ਸਪੈਸ਼ਲ ਛੱਡ ਕੇ ਆਉਣਾ ਵਾ। ਆ ਜਾਓ, ਆ ਜਾਓ।
ਨਹੀਂ ਨਹੀਂ, ਮੈਂ ਨਹੀਂ ਜਾਣਾ ਹੈਗਾ, ਜਾਓ ਤੁਸੀਂ।
ਹਾਂ ਫੜੋ, ਇੱਧਰ ਵੇਖੋ, ਮੇਰੀ ਗੱਲ ਸੁਣੋ, ਡਰਨ ਕਿਹੜੀ ਗੱਲੋਂ ਡਏ ਜੇ? ਮੈਂ ਕਿਹੜਾ ਕੋਈ ਬਗਾਨਾ ਵਾਂ? ਹਾਂ ਫੜੋ ਤੁਸੀਂ ਆਪਣੀਆਂ ਕਿਤਾਬਾਂ ਤੇ ਬਵੋ।
ਉਹ ਤੇ ਗੱਲ ਤੁਹਾਡੀ ਸਹੀ ਆ, ਪਰ ਡਰ ਲੱਗਦਾ ਵਾ ਨਾ।
ਡਰ ਕਾਹਦਾ ਹੈ?
ਫੜੋ ਤੁਸੀਂ, ਚੱਲੀ।